ਆਖਰ ਦੇ ਵਿੱਚ ਜੇਕਰ ਜ਼ਿਕਰ ਕਰੀਏ ਫੂਡ ਇੰਡਸਟਰੀ ਦਾ, ਪ੍ਰੋਸੈਸਿੰਗ ਫੂਡ ਇੰਡਸਟਰੀ Punjab ਦੇ ਵਿੱਚ ਕਿਉਂ ਨਹੀਂ ਲੱਗਦੀ ਪਈ? ਕਿਉਂਕਿ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ, ਜਿੰਨੀ ਉਤਪਾਦਨ ਜਿੰਨਾ ਹੋਊਗਾ ਓਨਾ ਹੀ ਫਾਇਦਾ ਹੋਏਗਾ। ਇਹਦੇ ਪਿਛਲਾ ਕਾਰਨ ਕੀ ਲੱਗਦਾ ਫਿਰ?
ਸੋਚ, ਜੇ ਸਾਡਾ ਨੌਜਵਾਨ ਬਾਹਰ ਜਾ ਰਿਹਾ, ਕਿਉਂ ਜਾ ਰਿਹਾ? ਕਿਸੇ ਇਲਾਕੇ ਦੇ ਵਿੱਚ ਕੋਈ ਤੁਹਾਡੇ ਕੋਲ ਬਹੁਤਾਤ ਹੋਏਗੀ, ਤੁਹਾਡੇ ਕੋਲ ਕੋਈ ਇੱਕ ਪ੍ਰਾਈਮ ਮੂਵਰ ਚੀਜ਼ ਹੋਵੇਗੀ। ਜੇ ਕਿਤੇ ਖਣਿਜ ਪਦਾਰਥ ਨਿਕਲ ਰਹੇ ਨੇ, ਕਿਤੇ ਇੰਜੀਨੀਅਰਿੰਗ ਦੀ ਇੰਡਸਟਰੀ ਹੈ, ਉਹਦੇ ਵਿੱਚ ਇੰਪਲੋਇਮੈਂਟ ਜਨਰੇਸ਼ਨ ਹੋ ਰਹੀ ਹੈ। ਜਿੱਦਾਂ ਕਿ ਮੈਂ ਪਹਿਲਾਂ ਕਿਹਾ, ਇਕਵੰਜਾ ਪਰਸੈਂਟ ਅਸੀਂ ਕਣਕ ਪੈਦਾ ਕਰ ਦਿੱਤੀ ਪੰਜਾਬ ਦੇ ਵਿੱਚ ਦੇਸ਼ ਲਈ, ਪ੍ਰੋਸੈਸ ਕੀਤੀ ਇੱਕ ਪਰਸੈਂਟ ਤੇ ਬਹੁਤ ਹੀ ਵੱਡੀ ਗੱਲ ਹੈ, ਫ੍ਰੈਕਸ਼ਨ ਆਫ ਅ ਪਰਸੈਂਟ ਅਸੀਂ ਪ੍ਰੋਸੈਸ ਨਹੀਂ ਕੀਤੀ। ਕਿੰਨੀਆਂ ਬਿਸਕੁਟ ਇੰਡਸਟਰੀਆਂ ਨੇ, ਕਿੰਨੀਆਂ ਬ੍ਰੈਡ ਇੰਡਸਟਰੀਆਂ, ਕਿੰਨੀਆਂ ਆਟੇ ਦੀਆਂ ਇੰਡਸਟਰੀਆਂ ਨੇ, ਤੁਹਾਡੇ ਸਾਹਮਣੇ ਆ। ਚੌਲ ਆ, ਅਠਾਨਵੇਂ ਪਰਸੈਂਟ ਅਸੀਂ ਰੈਸਟ ਆਫ the country ਦੇ ਰਹੇ ਹਾਂ। ਪ੍ਰਾਇਮਰੀ ਪ੍ਰੋਸੈਸਿੰਗ ਵੀ ਹੋਈ ਕਿਤੇ? ਬਾਸਮਤੀ ਨਾਲ ਦੁਨੀਆ ਦੇ ਵਿੱਚ ਲੋਕ ਕਮਾ ਕਮਾ ਕੇ ਅਮੀਰ ਕਰੋੜਾਂ ਤੋਂ ਅਰਬਾਂ ਪਤੀ ਹੋ ਗਏ। ਗਲੋਬਲ ਫੂਡ ਜਾਇੰਟ ਨੇ, ਉਹਨਾਂ ਦਾ ਧਿਆਨ ਪੰਜਾਬ ਵੱਲ ਆ ਗਿਆ। ਕਿੱਥੇ ਆ ਪ੍ਰੋਸੈਸਿੰਗ ਇੰਡਸਟਰੀ? ਅਸੀਂ ਸਿਰਫ ਚੌਲ ਬਣਾਉਂਦੇ ਆ, ਛੱਡ ਕੇ ਸਾਡੇ ਹਿੱਸੇ ਫੱਕ ਆਂਦੀ ਹੈ,
ਹੂੰ ਜੀ
ਹਸਕ ਆ ਗਈ, ਬਾਕੀ ਰੈਸਟ ਆਫ the country ਲੈ ਗਿਆ। ਉਹਦੇ ਚੋਂ ਨਿਕਲੇ ਪਾਲਿਸ਼, ਉਹਦੇ ਚੋਂ ਨਿਕਲਣ ਪ੍ਰੋਸੈਸ ਦੇ ਵਿੱਚ ਪ੍ਰੋਟੀਨ ਨਿਕਲੇ, ਦਾਣਾ ਨਿਕਲੇ, ਪ੍ਰੋਸੈਸਿੰਗ ਹੋਵੇ ਉਹਦੀ, ਕਿਤੇ ਨਹੀਂ ਕੁਛ ਹੈਗਾ। ਸਾਡੀ ਚਾਲੀ ਪਰਸੈਂਟ ਹਾਰਟੀਕਲਚਰ ਕ੍ਰੌਪ ਖਰਾਬ ਹੋ ਰਹੀ ਹੈ। ਕਿੰਨੂ ਸਾਡਾ ਇਸ ਸਾਲ ਸਾਰਾ ਖਰਾਬ ਹੋਣ ਦੇ ਕਗਾਰ ਤੇ ਆ ਗਿਆ। ਢਾਈ ਰੁਪਈਏ ਤੋਂ ਲੈ ਕੇ ਪੰਜ ਰੁਪਏ ਤੱਕ ਕਿੰਨੂ ਵਿਕਿਆ, ਜਿਹੜਾ ਮਾਰਕੀਟ 'ਚ ਪੰਜਾਹ ਰੁਪਏ ਵਿਕਦਾ ਪਿਆ।
ਹੂੰ ਬਿਲਕੁਲ ਜੀ।
ਆਲੂ ਸਾਡਾ ਕਿਸੇ ਵੇਲੇ ਪੈਂਤੀ ਪੈਸੇ ਸੀ, ਅੱਜ ਮੈਂ ਸਵੇਰੇ ਆਂਦਿਆਂ ਵੇਖਿਆ, ਹੈਰਾਨ, ਸੌ ਰੁਪਈਏ ਦਾ ਸੱਤ ਕਿਲੋ ਰਿਟੇਲ 'ਚ ਵਿਕਣ ਦਿਆ। ਮੈਂ ਕਿਹਾ ਵੀ ਇਹ ਕਿਹੜਾ ਰੇਟ ਕੱਢਿਆ ਜੀ ਭਾਈ?
ਜੀ।
ਇਹਦਾ ਮਤਲਬ ਕਿਸਾਨ ਕੋਲੋਂ ਕਿੰਨੇ ਦਾ ਚੱਲਿਆ, ਉਹਨੂੰ ਕੀ ਮਿਲਿਆ? ਤੇ ਜਿਹੜਾ ਇਹੋ ਆਲੂ ਕੁਝ ਦਿਨ ਪਹਿਲਾਂ ਤੇ ਅੱਜ ਤੋਂ ਇੱਕ ਮਹੀਨਾ ਬਾਅਦ ਵੇਖਿਓ ਚਾਲੀ ਰੁਪਈਏ ਕਿਲੋ ਵਿਕਣਾ।
ਗੋਭੀ ਦਾ ਵੀ ਇਹੀ ਹਾਲ ਰਿਹਾ।
ਕਿੱਥੇ ਪ੍ਰੋਸੈਸਿੰਗ ਹੈ?
ਹੂੰ
ਦਸ ਰੁਪਏ ਦੀ ਛੇ ਕਿਲੋ ਗੋਭੀ ਮਿਲਦੀ ਪਈ ਕਿਉਂਕਿ ਕਿਸਾਨ ਨੇ ਪ੍ਰੋਡਿਊਸ ਕੀਤੀ ਹੈ। ਜਿਹੜੀ ਚੀਜ਼ ਸਟੋਰ ਹੋ ਗਈ, ਢਾਈ ਤੋਂ ਤਿੰਨ ਰੁਪਏ ਕਿਲੋ ਲਸਣ ਚੱਲਿਆ, ਚਾਰ ਸੌ ਰੁਪਏ ਕਿਲੋ ਵਿਕਦਾ ਪਿਆ ਲਸਣ। ਪਿਆਜ਼ ਡੇਢ ਤੋਂ ਦੋ ਰੁਪਈਏ ਕਿਲੋ ਚੱਲਿਆ, ਅੱਸੀ ਰੁਪਏ ਤੋਂ ਮੁੜ ਕੇ ਆਇਆ। ਪ੍ਰੋਸੈਸਿੰਗ ਕਿੱਥੇ ਹੈ? ਸਾਡੀ ਪ੍ਰੋਸੈਸਿੰਗ ਦੇ ਵਿੱਚ ਨਿਲ ਬਟਾ ਨਿਲ ਪਰਫਾਰਮੈਂਸ ਹੈ। ਬਾਰਾਂ ਹਜ਼ਾਰ ਪੰਜ ਸੌ ਤੋਂ ਵੱਧ ਸਾਡੇ ਪਿੰਡ ਨੇ ਤੇਈਆਂ ਜ਼ਿਲ੍ਹਿਆਂ ਦੇ ਵਿੱਚ, ਉੱਨੀ ਹਜ਼ਾਰ ਤੋਂ ਵੱਧ ਕੋਆਪਰੇਟਿਵ ਸੁਸਾਇਟੀ ਹੈ ਸਾਡੀ, ਜਿਹ 'ਚੋਂ ਹੁਣ ਅਸੀਂ ਨਾ ਕੰਮ ਕਰਨ ਕਰਕੇ ਡਿਫੰਕਟ ਕਰ ਦਿੱਤੀ।
ਹੂੰ ਹੂੰ
ਕਿਤੇ ਕੋ ਪ੍ਰੋਸੈਸਿੰਗ ਕਿਸੇ ਪਿੰਡ ਦੇ ਵਿੱਚ, ਕਿਸੇ ਬਲਾਕ ਦੇ ਵਿੱਚ, ਕਿਸੇ ਜ਼ਿਲ੍ਹੇ 'ਚ ਹੋ ਰਹੀ ਹੈ, ਉਹਨੂੰ ਬਿਲਕੁਲ ਦੁਨੀਆ ਦਾ ਸਭ ਤੋਂ ਵੱਡੇ ਕੋਆਪਰੇਟਿਵ ਯੂਨਿਟਾਂ ਦੇ ਵਿੱਚ ਮਾਰਕਫੈਡ ਆਉਂਦਾ ਸੀ, ਏਸ਼ੀਆ ਦਾ ਸਭ ਤੋਂ ਵੱਡਾ, ਕਿਸੇ ਵੇਲੇ ਸਭ ਤੋਂ ਵੱਡਾ ਕੋਆਪਰੇਟਿਵ ਯੂਨਿਟ ਸੀ, ਉਹਦਾ ਕੀ ਅਸੀਂ ਫਾਇਦਾ ਲਿਆ? ਜੇ ਗੰਨਾ ਹੈ, ਗੰਨਾ ਅਸੀਂ ਇਕੱਲਾ ਸੁੱਟ ਆਉਂਦੇ ਹਾਂ ਉਹਦੇ ਉੱਤੇ ਸ਼ੂਗਰ ਮਿੱਲਾਂ ਤੇ, ਪ੍ਰੋਸੈਸਿੰਗ ਕੀ ਹੋ ਰਹੀ ਉਹਦੀ? ਕੋਈ ਜਿਸ ਤਰ੍ਹਾਂ ਹੁਣ ਨੌਜਵਾਨਾਂ ਨੇ ਕਈਆਂ ਨੇ ਗੁੜ ਲਾਏ, ਉਹ ਛੋਟੇ ਲੈਵਲ ਤੇ ਲੱਗੇ, ਸਰਕਾਰ ਸਪੋਰਟ ਕਰੇ, ਸਰਕਾਰ ਦੇ ਮਹਿਕਮੇ ਨੇ। ਅਸੀਂ ਨਹੀਂ ਇਹ ਕਹਿੰਦੇ ਕਿ ਸਰਕਾਰ ਇਹਨੂੰ ਮੋਢਿਆਂ ਆਪਣਿਆਂ ਤੇ ਲੈ ਲੇ, ਕਿਸੇ ਨੂੰ ਫੈਸਿਲਿਟੇਟ ਕਰੋ, ਕਿਸੇ ਨੂੰ ਜਾਣਕਾਰੀ ਲਓ। ਰਾਸ਼ਟਰੀ ਕ੍ਰਿਸ਼ੀ ਵਿਕਾਸ ਤੁਹਾਡੇ ਕੋਲ ਹੈਗੇ ਨੇ, ਸਕੀਮ ਹੈਗੀ ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਨੇ ਹਰ ਜ਼ਿਲ੍ਹੇ ਦੇ ਵਿੱਚ।
ਜੀ।
ਹੁਣ ਐਗਰੀਕਲਚਰ ਦਾ ਮਹਿਕਮਾ, ਉਹਦੇ 'ਚ ਪੰਜਾਹ ਪਰਸੈਂਟ ਸ਼ਾਰਟੇਜ ਹੈ ਤੁਹਾਡੀ ਜਿਹੜੀ ਐਕਸਟੈਂਸ਼ਨ ਸਰਵਿਸ ਹੈਗੀ ਹੈ, ਤੇ ਕਿਸ ਤਰ੍ਹਾਂ ਇਹ ਗੱਲ ਚੱਲੇਗੀ? ਹੱਲੇ ਕਿ ਇੰਨਾ ਸਾਰਾ ਕੁਝ ਹੋ ਜਾਣ ਦੇ ਬਾਵਜੂਦ ਇਹੀ ਕਹੀ ਜਾਈਏ ਮਾੜਾ ਹੈ, ਮਾੜਾ ਹੈ। ਮਾੜਾ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਨੌਜਵਾਨ ਅਗਾਂਹ ਵਧੂ ਨੇ, ਸੋਚ ਰੱਖਦੇ ਨੇ, ਕਰਨਾ ਚਾਹੁੰਦੇ ਨੇ, ਬਟ ਕੰਮ ਤੇ ਕਾਨੂੰਨ ਦੇ ਦਾਇਰੇ 'ਚ ਹੋਣਾ ਹੈ।
ਬਿਲਕੁਲ ਜੀ।
ਤੁਸੀਂ ਕਿਸੇ ਬੈਂਕ 'ਚ ਲੋਨ ਲੈਣ ਚਲੇ ਜਾਓ, ਕਿਸੇ ਟ੍ਰੇਨਿੰਗ ਲਈ ਚਲੇ ਜਾਓ, ਕਿਸੇ ਤੁਸੀਂ ਰਜਿਸਟ੍ਰੇਸ਼ਨ ਲਈ ਚਲੇ ਜਾਓ, ਕਿਸੇ ਤੁਸੀਂ ਫੈਸਿਲਿਟੇਸ਼ਨ ਲਈ ਚਲੇ ਜਾਓ ਕਿ ਮੈਂ ਇਹਦੇ ਲਈ ਮੈਨੂੰ ਅਪਰੂਵਲ ਚਾਹੀਦੀ ਆਹ ਚੀਜ਼ ਲਈ, ਕਿੰਨਾ ਸੰਘਰਸ਼ ਕਰਨਾ ਪੈਂਦਾ ਤੁਹਾਡੇ ਸਾਹਮਣੇ ਆ।
ਹੂੰ ਬਿਲਕੁਲ ਜੀ।
ਜੇ ਸਰਕਾਰ ਸਿਰਫ ਇੰਨਾ ਕੁ ਹੀ ਯੋਗਦਾਨ ਪਾ ਦੇਵੇ, ਜਿਹੜੀਆਂ ਸਿਟੀਜ਼ਨ ਦੀਆਂ ਬਣਦੀਆਂ ਸਰਵਿਸਿਜ਼ ਨੇ ਉਹਨਾਂ ਨੂੰ ਇਨਸ਼ੋਰ ਕਰ ਦੇਵੇ, ਤੇ ਪ੍ਰਾਇਮਰੀ ਪ੍ਰੋਸੈਸਿੰਗ ਹੋ ਜਾਵੇ ਪਿੰਡ ਪੱਧਰ ਤੇ, ਜਿਹੜੀ ਸੈਕੰਡਰੀ ਪ੍ਰੋਸੈਸਿੰਗ ਹੈ ਜ਼ਿਲ੍ਹਾ ਪੱਧਰ ਤੇ ਹੋ ਜਾਵੇ, ਐਕਸਪੋਰਟ ਮਾਰਕੀਟ ਖੁੱਲ ਜਾਏਗੀ। ਤੁਹਾਡੀ ਬਾਰਡਰ ਦੇ ਜ਼ਿਲ੍ਹੇ ਨੇ, ਸਾਰਿਆਂ ਦੀ ਬੇਰੁਜ਼ਗਾਰੀ ਤੇ ਸਿਰਫ ਇਸੇ ਪ੍ਰਾਇਮਰੀ ਪ੍ਰੋਸੈਸਿੰਗ ਤੋਂ ਹੀ ਦੂਰ ਹੋ ਜਾਣੀ ਹੈ। ਇਹਦੇ ਤੇ ਕਦੋਂ ਸੋਚਣਗੇ, ਕੁਝ ਨਹੀਂ ਸਮਝ ਆ ਰਿਹਾ।
ਬਿਲਕੁਲ।